ਵਾਹਿਗੁਰੂ ਫਤਿਹ ਫਤਿਹ ਜੀ। ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਜੀ। ਧੁੰਦ ਬਹੁਤ ਪਈ ਹੋ ਜੀ ਰਸਤੇ 'ਚ। ਅਸੀਂ ਪਹੁੰਚੇ ਹਾਂ ਕਾਠਗੜ੍ਹ ਤੋਂ ਅੱਗੇ ਧੰਨ ਧੰਨ ਬਾਬਾ ਜਾਗਰਣ, ਜਿਹੜਾ ਜਿੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ। ਬਹੁਤ ਜ਼ਿਆਦਾ ਧੁੰਦ ਵਾ। ਗੜ੍ਹਸ਼ੰਕਰੋਂ ਤਕਰੀਬਨ ਪਿੱਛੇ ਸ਼ੁਰੂ ਹੋ ਗਏ ਸੀ। ਤੇ ਅਸੀਂ ਤੁਹਾਨੂੰ ਸਾਰੇ ਜੋ ਵੀ ਮਹਾਰਾਜ ਜਿੱਥੇ ਜਿੱਥੇ ਆਪਣੇ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦਾ ਵਿਛੋੜਾ ਹੋਣ ਤੋਂ ਬਾਅਦ ਜਦੋਂ ਗਏ ਮਹਾਰਾਜ, ਰਸਤੇ ਵਿੱਚ ਜੋ ਸਥਾਨ ਆਉਂਦੇ ਉਹਨਾਂ ਦਾ, ਗੰਗੂ ਬ੍ਰਾਹਮਣ ਦਾ ਘਰ ਦੂਜਾ ਪੜਾਅ, ਉਸ ਤੋਂ ਅੱਗੇ ਮੋਰਿੰਡਾ।
ਵਾਹਿਗੁਰੂ, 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 ਵਾਹਿਗੁਰੂ।
ਸਾਹਮਣੇ ਬੋਰਡ ਦੇਖੋ, ਇਤਿਹਾਸਕ ਸਥਾਨ ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਮਾਤਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਗੁਰਦੁਆਰਾ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਇਹ ਪਿੰਡ ਚੱਕ ਢੇਰਾ ਪੱਤਣ ਆ, ਦਰਿਆ ਦੇ ਕੰਢੇ ਕੰਢੇ ਜਾਂਦਾ ਸੀ। ਪਿਛਲੀ ਵਾਰੀ ਗਏ ਸੀ ਆਪਾਂ, ਦਰਸ਼ਨ ਕਰਕੇ ਸੀ, ਸੜਕ ਚੱਲ ਗਈ ਆ। ਤੇ ਕੁੰਮਾ ਮਾਸ਼ਕੀ ਜਦੋਂ ਗੁਰੂ ਮਹਾਰਾਜ ਜੀ ਦੇ ਆਪਣੇ ਪਰਿਵਾਰ ਵਿਛੋੜੇ ਤੋਂ ਜਦੋਂ ਉਹਨਾਂ ਦਾ 6 ਪੋਹ ਤੋਂ ਬਾਅਦ ਵਿਛੋੜਾ ਪਿਆ ਨਾ, ਤਾਂ ਗੁਰੂ ਮਹਾਰਾਜ ਨਾਲ ਵੱਡੇ ਸਾਹਿਬਜ਼ਾਦੇ ਚੱਲ ਗਏ ਚਮਕੌਰ ਦੀ ਗੜ੍ਹੀ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਜਦੋਂ ਆਏ ਆ ਮਾਤਾ ਜੀ ਦੇ ਨਾਲ, ਤਾਂ ਪਹਿਲਾਂ ਉਹਨਾਂ ਦਾ ਪੜਾਅ ਇੱਥੇ ਲੱਗਾ ਜੀ, ਚੱਕ ਢੇਰਾ। ਇੱਥੇ ਰੁਕੇ ਆ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਤੇ। ਜਦੋਂ ਸਫ਼ਰ ਸ਼ਹਾਦਤ ਸ਼ੁਰੂ ਹੋਣਾ ਕੱਲ੍ਹ ਪਰਸੋਂ ਨੂੰ, ਤਾਂ ਪਹਿਲਾ ਪੜਾਅ ਇੱਥੋਂ ਸ਼ੁਰੂ ਹੁੰਦਾ।
ਵਾਹਿਗੁਰੂ, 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 ਵਾਹਿਗੁਰੂ।
ਗੁਰਦੁਆਰਾ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ। ਇਹ ਰੋਪੜ ਵਿੱਚ ਪੈਂਦਾ। ਹਾਂਜੀ, ਇੱਥੇ ਅੱਜ ਸਮਾਗਮ ਚੱਲਦਾ ਜੀ ਕੋਈ। ਆਹ ਦੇਖੋ, ਇਹ 16, 17, 18 ਆਹ ਸਾਰੇ ਸਮਾਗਮਾਂ ਦੇ ਲਾਏ ਹੋਆ। ਅੱਜ ਬਹੁਤ ਜ਼ਿਆਦਾ ਰਸ਼ ਇੱਥੇ, ਬਹੁਤ ਰਸ਼ ਆ। ਹਾਂਜੀ, ਵਿਛੋੜੇ ਬਾਅਦ ਜਦੋਂ ਰੋਪੜ ਤੋਂ ਕੁੰਮਾ ਮਾਸ਼ਕੀ ਤੋਂ ਹੁੰਦੇ ਹੋਏ ਜਦੋਂ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਘਰ ਪਹੁੰਚੇ ਆ, ਇਹ ਆ ਜੀ ਘਰ। ਦੇਖੋ, ਪੁਰਾਤਨ ਬਣਿਆ ਇੱਦਾਂ ਹੀ। ਪਿੰਡ ਸਹੇੜੀ, ਸਹੇੜੀ ਪਿੰਡ ਵਿੱਚ ਜਿੱਥੇ ਗੰਗੂ ਬ੍ਰਾਹਮਣ ਦੇ ਘਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਠਹਿਰੇ ਸੀ। ਇੱਧਰ ਦੇਖੋ ਕੰਧਾਂ ਬਣੀਆਂ ਪੁਰਾਣੀਆਂ ਉਸ ਟਾਈਮ ਦੀਆਂ ਮਹਾਰਾਜ ਦੀਆਂ। ਹਾਂਜੀ, ਇਸ ਜਗ੍ਹਾ ਰੁਕੇ ਸੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਇਹ ਪਲੰਘ ਮਾਤਾ ਟਾਈਮ ਜਿੱਥੇ ਪਲੰਘ ਤੇ ਜਦੋਂ ਮਾਤਾ ਜੀ ਬਿਰਾਜਮਾਨ ਹੋਏ ਸੀ, ਸਾਹਿਬਜ਼ਾਦੇ ਰਹੇ ਰਾਤ। ਗੰਗੂ ਬ੍ਰਾਹਮਣ ਦਾ ਘਰ ਜਿਹਨੂੰ ਕਿਹਾ ਗਿਆ। ਸਫ਼ਰ ਸ਼ਹਾਦਤ ਦਾ ਦੂਜਾ ਪੜਾਅ ਇੱਥੇ ਲੱਗਦਾ। ਪਹਿਲਾਂ ਕੁੰਮਾ ਮਾਸ਼ਕੀ ਤੋਂ ਬਾਅਦ, ਰੋਪੜ ਤੋਂ ਬਾਅਦ, ਹਾਂਜੀ, ਇਹ ਮੋਰਿੰਡੇ ਤੋਂ ਪਹਿਲਾਂ ਆਉਂਦਾ ਆ। ਹੁਣ ਇਸ ਤੋਂ ਅਗਲਾ ਜਿਹੜਾ ਪੜਾਅ ਆਉਣਾ ਗੁਰਦੁਆਰਾ ਮੋਰਿੰਡੇ, ਜਿੱਥੇ ਕੋਤਵਾਲ ਲੈ ਕੇ ਗਏ, ਇੱਥੋਂ ਫੜ ਕੇ ਲੈ ਕੇ ਗਏ ਰਾਤ ਨੂੰ ਸਾਹਿਬਜ਼ਾਦਿਆਂ, ਜਦੋਂ ਸੂਬਾ ਸਰਹੰਦ, ਜਦੋਂ ਉੱਥੋਂ ਮਾਤਾ ਜੀ ਤੇ ਗੰਗੂ ਬ੍ਰਾਹਮਣ ਇਹਨਾਂ ਦੇ ਜਿਹੜੇ ਗਹਿਣੇ ਚੋਰੀ ਕੀਤੇ ਆ, ਉਸ ਤੋਂ ਬਾਅਦ ਇੱਥੋਂ ਜਦੋਂ ਕੋਤਵਾਲ ਵਿੱਚ ਲੈ ਕੇ ਗਏ ਆ। ਹਾਂਜੀ, ਇੱਥੇ ਇੱਕ ਰਾਤ ਮਾਤਾ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਇੱਥੇ ਰਹੇ ਇੱਕ ਰਾਤ ਪੂਰੀ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ।